ਜਦੋਂ ਤੁਸੀਂ ਸੌਣ ਲੱਗਦੇ ਹੋ, ਤੁਹਾਡਾ ਜਿਹੜਾ Sub conscious mind ਆ, ਉਹ ਸਿੱਧਾ ਪਰਮਾਤਮਾ ਨਾਲ ਕਨੈਕਟ ਹੋ ਜਾਂਦਾ। ਉਹਦੀਆਂ ਨੱਬੇ ਪਰਸੈਂਟ ਸ਼ਕਤੀਆਂ ਨੇ। ਜੋ ਬਰਮੰਡੇ ਸੋਈ ਪਿੰਡੇ, ਗੁਰਬਾਣੀ ਦੇ ਵਿੱਚ ਵੀ ਇਹ ਲਿਖਿਆ ਹੋਇਆ। ਹਰ ਇੱਕ ਇਨਸਾਨ ਦੇ ਵਿੱਚ ਇੰਨੀ ਸ਼ਕਤੀ ਆ, ਇੰਨੀ ਤਾਕਤ ਆ, ਜਿਹੜੀਆਂ ਤੁਹਾਡੀਆਂ ਖੁਆਇਸ਼ਾਂ ਨੇ ਉਹ ਤੁਸੀਂ ਮਨ 'ਚ ਸ਼ੰਕਾ ਨਹੀਂ ਰੱਖਣੀ ਵੀ ਪੂਰੀਆਂ ਨਹੀਂ ਹੋਣੀਆਂ। ਤੁਸੀਂ ਪਰਮਾਤਮਾ ਨੂੰ ਰਾਤ ਨੂੰ ਇਹ ਕਹਿ ਕੇ ਭੱਜਣਾ ਵੀ ਪੂਰੀਆਂ ਹੋ ਗਈਆਂ, ਹੋ ਗਈਆਂ ਪੂਰੀਆਂ।
ਹੂੰ, ਠੀਕ ਹੈ, ਨਿਸ਼ਚੈ ਕਰ ਆਪਣੀ ਜੀਤ ਕਰੋ।
ਨਿਸ਼ਚੈ ਕਰਮ। ਹਾਂ, ਇਹ ਪਰਮਾਤਮਾ ਬੜਾ ਭੋਲਾ, ਉਹ ਬੜਾ ਕਾਈਂਡ ਆ, ਉਹਨੂੰ ਕੁਛ ਨਹੀਂ ਪਤਾ। ਜੇ ਆਪਾਂ ਹਾਏ ਹਾਏ ਕਰਾਂਗੇ, ਉਹ ਹਾਏ ਹਾਏ ਭੇਜੂਗਾ। ਜੇ ਆਪਾਂ ਮਰਗੇ ਮਰਗੇ ਕਰਾਂਗੇ, ਉਹ ਮਰਗੇ ਮਰਗੇ ਹੀ ਭੇਜੂਗਾ, ਹਨਾ? ਜੇ ਆਪਾਂ ਇਹ ਕਹਾਂਗੇ ਮੇਰਾ ਇਹ ਕੰਮ ਹੋ ਗਿਆ, ਹਨਾ, ਤਾਂ ਉਹ
ਜਿੱਦਾਂ ਭਾਈ ਬਚਿੱਤਰ ਸਿੰਘ ਨੇ ਕਿਹਾ ਸੀਗਾ, ਹਾਥੀ ਆ ਰਿਹਾ ਸੀ, ਉਹ ਕਹਿੰਦੇ ਵੀ ਕੌਣ ਹੈ ਬਚਿੱਤਰ ਸਿੰਘ ਮੂਹਰੇ ਆ ਰਿਹਾ, ਕਹਿੰਦੇ ਇਹ ਤਾਂ ਛੋਟਾ ਜਿਹਾ ਕੱਟਾ ਹੈ, ਉਹਨਾਂ ਨੂੰ ਹਾਥੀ ਵੀ ਕੱਟਾ ਦਿਖ ਰਿਹਾ ਸੀ।
ਹਾਂ ਹਾਂਜੀ ਕੱਟਾ ਦਿਸਿਆ। ਹਾਂ ਵੀ ਇਸੇ ਕਰਕੇ ਜੋ ਤੁਸੀਂ ਸੈਂਟੈਂਸ ਆ, ਤੁਹਾਡੀਆਂ ਘਰ ਦੀਆਂ ਮੁਸ਼ਕਲਾਂ ਨੇ, ਕੋਈ ਜਦੋਂ ਆਪਾਂ ਪ੍ਰੈਜ਼ੈਂਟ ਟੈਂਸ ਦੇ ਵਿੱਚ ਕੋਈ ਸੈਂਟੈਂਸ ਆਪਣੇ Sub conscious mind ਦੇ ਵਿੱਚ ਪਾਉਂਦੇ ਆ ਤਾਂ ਸਿੱਧਾ ਉਹ ਪਰਮਾਤਮਾ ਕੋਲ ਪਹੁੰਚਦਾ। ਇਹਦਾ ਜਿਹੜਾ ਹੁੰਦਾ law of attraction ਇੱਥੇ ਕੰਮ ਕਰਦਾ। ਹਰ ਇੱਕ ਇਨਸਾਨ ਦਾ ਦੁਨੀਆ ਤੇ ਜਨਮ ਲੈਣ ਦਾ ਕਾਰਨ karmic account, ਪਿਛਲੇ ਜਨਮਾਂ 'ਚ ਜਿਹੜਾ ਕੁਛ ਆਪਾਂ ਕਰਕੇ ਆਏ ਆ, ਉਹ ਆਪਣੀ ਆਤਮਾ 'ਚ, ਆਪਣੀ ਡੀਐਨਏ 'ਚ ਰਿਕਾਰਡਿੰਗ ਆ, ਹਨਾ?
ਹੂੰ, ਹਾਂਜੀ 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 ਹਾਂਜੀ,
ਆ ਜਿਹੜੇ ਹੁਣ ਬੈਠੇ ਆ ਨੁਮਾਇੰਦਿਆਂ ਨੁਮਾਇੰਦਿਆਂ ਨਾਲ ਆਪਣਾ ਕੋਈ karmic account ਹੈ ਵੀ, ਕੈਲਕੂਲੇਸ਼ਨ ਹੈਗੀ ਆ।
ਕੋਈ ਕੈਲਕੂਲੇਸ਼ਨ ਹੈਗੀ ਆ ਪਿਛਲੀ? ਹਾਂਜੀ।
ਆ ਜਿਹੜੀਆਂ ਸਾਰੀਆਂ ਆਤਮਾਵਾਂ ਬੈਠੀਆਂ ਨੇ, ਇਹ ਜਾਣੇ ਅਣਜਾਣੇ ਡਾਇਰੈਕਟਲੀ ਇਨਡਾਇਰੈਕਟਲੀ ਆਪਣਾ ਸੋਲ ਪਰਪਸ ਪੂਰਾ ਕਰ ਰਹੀਆਂ ਨੇ। ਇਹਨਾਂ ਨੂੰ ਪਤਾ।
ਅੱਛਾ ਅੱਛਾ, ਇੱਕ ਇੱਕ ਚੀਜ਼ ਜ਼ਰੂਰ ਦੱਸੋ, ਜਿੱਦਾਂ ਤੁਸੀਂ ਅਰਦਾਸ ਦੀ ਗੱਲ ਕੀਤੀ ਹੈ, ਇਹ ਵੀ ਮੰਨਿਆ ਜਾਂਦਾ ਵੀ ਭੋਲੇ ਭਾਅ ਦੇ ਵਿੱਚ ਨਾ ਵੀ ਅਰਦਾਸ ਦੀ ਕੋਈ ਲੈਂਗੁਏਜ ਨਹੀਂ ਹੁੰਦੀ, ਹਨਾ?
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਗੋਬਿੰਦ ਭਾਉ ਭਗਤ ਕਾ ਭੂਖਾ, ਹਨਾ?
ਪਰਮਾਤਮਾ ਦੀ ਡਿਊਟੀ ਆ, ਜਦੋਂ ਆਪਾਂ ਡਿਵਾਈਨ ਨੂੰ ਸਰੈਂਡਰ ਕਰਤਾ, ਜਿਸ ਤਰ੍ਹਾਂ ਆਪਾਂ ਕੰਧ 'ਚ ਬਾਲ ਮਾਰਦੇ ਆ, ਉਹ ਬਾਲ ਆਪਣੇ ਤੇ ਵਾਪਸ ਆਉਂਦੀ ਆ। ਆਪਣਾ ਵਿਚਾਰਾਂ ਦਾ ਖੇਲ ਇਹੀ ਆ। ਸ੍ਰਿਸ਼ਟੀ ਵਿੱਚ ਆਪਣੇ ਸਾਰੇ ਵਿਚਾਰ ਪਹੁੰਚਦੇ ਨੇ। ਆਪਣੀ ਸਪੇਸ ਦੇ ਵਿੱਚ ਇੱਕ ਲਾਇਬ੍ਰੇਰੀ ਆ, ਜਿਹਨੂੰ ਕਹਿੰਦੇ ਨੇ ਆਕਾਸ਼ਿਕ ਰਿਕਾਰਡਿੰਗ। ਜਿਹੜਾ ਮੈਂ ਹੁਣ ਬੋਲ ਰਹੀ ਆ, ਇਹ ਉੱਤੇ ਜਮ੍ਹਾਂ ਹੋ ਰਿਹਾ। ਪੂਰਾ ਬ੍ਰਹਮੰਡ ਵਾਈਬ੍ਰੇਸ਼ਨ ਆ, ਆਪਾਂ ਸਾਰੇ ਵਾਈਬ੍ਰੇਸ਼ਨ ਆ। ਜਦੋਂ ਉਹ ਵਾਈਬ੍ਰੇਸ਼ਨ ਇੱਕ ਹੋਊਗੀ, ਆਪਣਾ ਮੈਸੇਜ ਸਿੱਧਾ ਪਰਮਾਤਮਾ ਕੋਲ ਪਹੁੰਚੂ। ਪਰਮਾਤਮਾ ਨੇ ਦੇਰ ਸਵੇਰ ਉਹ ਆਪਣੀ ਸੁਣਨੀ ਸੁਣਨੀ ਆ। ਹੁਣ ਜਿਹੜੇ ਨੁਮਾਇੰਦੇ ਤਾਕਤਵਰ ਬਣੇ ਬੈਠੇ ਨੇ, ਤਾਂ ਉੱਥੇ ਸਾਰੀ ਕਾਇਨਾਤ ਕੰਮ ਕਰਨ ਲੱਗ ਜੂ। ਉਹਦਾ ਕਰਨ ਦਾ ਇੱਕ ਫਾਰਮੂਲਾ ਹੁੰਦਾ। ਮੇਰੀ ਜਦੋਂ ਆਤਮਾ ਦੀ ਜਾਗਰਤੀ ਹੋਈ ਆ, ਉਹ ਪਰਮਪਿਤਾ ਪਰਮਾਤਮਾ ਨੇ ਮੈਨੂੰ ਸ਼ੁਰੂ ਦੇ ਵਿੱਚ ਹੀ ਇਹ ਫਾਰਮੂਲਾ ਦਿੱਤਾ ਸੀ। ਮੇਰੀਆਂ ਅਰਦਾਸਾਂ ਉਹ ਸਫਲ ਹੁੰਦੀਆਂ ਸੀ। ਇਹ ਗੋਡ ਗਿਫਟ ਦਿੱਤਾ ਮੈਨੂੰ। ਆਹ ਜਿਹੜੀਆਂ ਪਵਿੱਤਰ ਆਤਮਾਵਾਂ ਇੱਥੇ ਬੈਠੀਆਂ ਨੇ, ਇਹ ਕੋਈ ਐਵੇਂ ਨਹੀਂ ਬੈਠੀਆਂ। ਇਹਨਾਂ ਆਤਮਾਵਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਅੰਸ਼ ਆ।
ਕਹਿੰਦੇ ਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਹਨਾ?
ਹਾਂ, ਬਾਹਰ ਬਾਹਰ ਹੁਕਮ ਨਾ ਕੋਈ। ਬਿਲ ਹਾਂ ਹਾਂ ਕੁਛ ਵੀ ਆ।
ਉਹਦੇ ਹੁਕਮ ਤੋਂ ਬਾਹਰ ਚਾਹੇ ਕੋਈ ਜਿਹੜਾ ਮਰਜ਼ੀ ਰਾਜਾ ਏ, ਚਾਹੇ ਸੂਰਜ ਹੈ, ਚਾਹੇ ਚੰਦਰਮਾ, ਬੇਸ਼ੱਕ ਦੌੜ ਕਿਸੇ ਦੀ ਸੌ ਕਿਲੋਮੀਟਰ ਤੱਕ ਹੈ, ਕਿਸੇ ਦੀ ਦੋ ਸੌ, ਕਿਸੇ ਦੀ ਪੰਜ ਸੌ, ਲੇਕਿਨ ਉਹਦੀ ਹੱਦਾਂ ਤੋਂ ਬਾਹਰ ਕੋਈ ਨਹੀਂ ਹੈ।
ਹਾਂ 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 ਬਿਲਕੁਲ ਬਿਲਕੁਲ, ਹੱਦਾਂ ਤੋਂ ਬਾਹਰ ਕੋਈ ਨਹੀਂ।
ਸਿੱਖ ਇਤਿਹਾਸ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਰਦਾਸ ਦੀ ਬੜੀ ਮਹੱਤਤਾ ਦੱਸੀ ਹੈ। ਕਿਤੇ ਜਹਾਜ਼ ਡੁੱਬ ਰਿਹਾ ਹੁੰਦਾ ਹੈ ਤੇ ਮੱਖਣ ਸ਼ਾਹ ਲੁਬਾਣਾ ਅਰਦਾਸ ਕਰ ਦਿੰਦਾ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਤੇ ਗੁਰੂ ਮਹਾਰਾਜ ਜੀ ਉਹਨਾਂ ਮੋਢਾ ਲਾ ਦਿੰਦੇ ਆ, ਅਰਦਾਸ ਪਹੁੰਚ ਜਾਂਦੀ ਹੈ। ਡਾਕਟਰ ਮੁਹੰਮਦ ਇਕਬਾਲ ਕਹਿੰਦੇ ਕਿ खुदा मंजूर करता है दुआ जब दिल से होती है, लेकिन यही एक मुश्किल है कि ये बड़ी मुश्किल से होती है। ਲੇਕਿਨ ਹੁਣ ਮੁਸ਼ਕਲ ਦੀ ਘੜੀਆਂ ਦੇ ਵਿੱਚ ਜਜ਼ਬਾਤ ਆਪਣੇ ਆਪ ਜਾਗ ਵੀ ਪੈਂਦੇ ਆ। ਜਦੋਂ ਤੁਸੀਂ ਵੇਖੋਗੇ ਵੀ ਇੰਨੀ ਇੰਨੀ ਮੁਸ਼ਕਲ ਹਾਲਾਤਾਂ ਦੇ ਵਿੱਚ ਕਿਸਾਨ ਇਦਾਂ ਡਟੇ ਹੋਏ ਆ, ਤਾਂ ਆਪਣੇ ਆਪ ਹੀ ਦਿਲ ਤੋਂ ਅਰਦਾਸ ਨਿਕਲ ਪੈਂਦੀ ਹੈ। ਲੇਕਿਨ ਮੇਰੇ ਨਾਲ ਇਸ ਵਕਤ ਭੈਣ ਜੀ ਮੌਜੂਦ ਨੇ, ਇਹਨਾਂ ਨੇ ਬੜੀ ਪਿਆਰੀ ਗੱਲ ਕੀਤੀ ਇੱਕ, ਕਹਿੰਦੇ ਕਿ ਅਸੀਂ ਨਾ ਦਸਵੰਧ ਕੱਢਦੇ ਹਾਂ, ਸਾਨੂੰ ਗੁਰੂ ਸਾਹਿਬ ਨੇ ਹੁਕਮ ਕੀਤਾ ਹੋਇਆ ਦਸਵੰਧ ਕੱਢਣ ਦਾ, ਅਸੀਂ ਮਾਇਆ ਦਾ ਦਸਵੰਧ ਕੱਢਦੇ ਹਾਂ। ਕਈ ਲੋਕ ਆਪਣੀ ਜਿਹੜੀ ਕਿਰਤ ਕਮਾਈ ਦੇ ਵਿੱਚੋਂ ਮਾਇਆ ਦਿੰਦੇ ਆ, ਕਈ ਲੋਕੀ ਸੇਵਾ ਹੱਥੀਂ ਸੇਵਾ ਕਰਦੇ ਆ, ਉਹਦਾ ਦਸਵੰਧ ਦਿੰਦੇ ਆ, ਆਪਣਾ ਟਾਈਮ ਦਿੰਦੇ ਆ। ਲੇਕਿਨ ਮਾਤਾ ਜੀ ਮੇਰੇ ਨਾਲ ਮੌਜੂਦ ਸੀ, ਕਹਿੰਦੇ ਕਿ ਮੈਂ ਐਕਸਪੀਰੀਅੰਸ ਕੀਤਾ ਕਿ ਜਿਹੜੀ ਸਾਡੀ ਅਰਦਾਸ ਹੈ ਨਾ, ਸਾਡਾ ਸਾਡੇ ਜਿਹੜੇ ਜਜ਼ਬਾਤ ਨੇ, ਸਾਡਾ ਨਿਤਨੇਮ ਹੈ, ਸਾਡੀ ਮੈਡੀਟੇਸ਼ਨ ਹੈ, ਜੇ ਅਸੀਂ ਉਹ ਵੀ ਕਿਸੇ ਦੇ ਲਈ ਕਰਦੇ ਹਾਂ ਤਾਂ ਉਹ ਵੀ ਪਰਮਾਤਮਾ ਉਹਨਾਂ ਤੱਕ ਪਹੁੰਚਾਉਂਦਾ ਹੈ, ਹੈ ਨਾ?
ਬਿਲਕੁਲ ਬਿਲਕੁਲ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਪ੍ਰਕਿਰਤੀ ਨੂੰ, ਪੂਰੀ ਸ੍ਰਿਸ਼ਟੀ ਨੂੰ, ਹਰ ਇੱਕ ਆਤਮਾ ਨੂੰ, ਕਿਉਂਕਿ ਮੈਂ ਆਤਮਾ ਦੀ ਯਾਤਰਾ ਤੇ ਚੱਲੀ ਹੋਈ ਹਾਂ, ਇਸ ਲਈ ਮੈਂ ਆਤਮਾ ਬੋਲਦੀ ਹਾਂ, ਕਿਉਂਕਿ ਹਰ ਇੱਕ ਇਨਸਾਨ ਦੇ ਅੰਦਰ ਆਤਮਾ। ਪਲੀਜ਼ ਇਹਨਾਂ ਕਿਸਾਨਾਂ ਦੀ ਮਦਦ ਕਰੋ। ਮਦਦ ਕਿਸ ਤਰ੍ਹਾਂ? ਕੋਈ ਪੈਸੇ ਦਾ ਡੋਨੇਟ ਕਰਦਾ, ਕੋਈ ਰਾਸ਼ਨ ਦਾ ਡੋਨੇਟ ਕਰਦਾ, ਕੋਈ ਕੱਪੜੇ ਦਾ। ਪਲੀਜ਼ ਇੱਕ ਬਹੁਤ ਵੱਡਾ ਦਾਨ ਆ, ਉਹ ਮੈਨੂੰ ਵੀ ਹੁਣੇ ਹੀ ਪਤਾ ਚੱਲਿਆ, ਕਿਉਂਕਿ ਮੈਂ ਕਰੋਨਾ ਦੇ ਟਾਈਮ ਤੇ ਮੇਰੀ ਸੋਲ ਅਵੇਕਨਿੰਗ ਹੋ ਚੁੱਕੀ ਆ, ਆਤਮਾ ਦੀ ਜਾਗਰਤੀ ਹੋ ਚੁੱਕੀ ਹੈ। ਮੈਨੂੰ ਪਤਾ ਵੀ ਆਤਮਾ ਇੱਥੇ ਕੀ ਕਰਨ ਆਉਂਦੀ ਆ। ਇਹ ਜਿਹੜੀਆਂ ਆਤਮਾਵਾਂ ਬੈਠੀਆਂ ਨੇ, ਇਹ ਆਪਣਾ ਸੋਲ ਪਰਪਸ ਪੂਰਾ ਕਰ ਰਹੀਆਂ ਨੇ। ਪਲੀਜ਼ ਸਾਰੇ ਇੱਕ ਇੱਕ ਇਨਸਾਨ ਦਾ ਫਰਜ਼ ਬਣਦਾ ਕਿ ਜੋ ਤੁਸੀਂ ਪਾਠ ਕਰਦੇ ਹੋ, ਜੋ ਤੁਸੀਂ ਮੈਡੀਟੇਸ਼ਨ ਕਰਦੇ ਹੋ, ਜੋ ਤੁਹਾਡਾ ਗਿਆਨ ਆ, ਉਹ ਪੰਜ ਪਰਸੈਂਟ ਦਸ ਪਰਸੈਂਟ ਜਿੰਨਾ ਤੁਹਾਡਾ ਆਤਮਾ ਮੰਨਦੀ ਆ, ਜਿੰਨਾ ਮਨ ਮੰਨਦਾ, ਪਲੀਜ਼ ਇਹਨਾਂ ਕਿਸਾਨ ਵੀਰਾਂ ਲਈ ਡੋਨੇਟ ਕਰੋ, ਜਗਜੀਤ ਭਾਈ ਸਾਹਿਬ ਲਈ ਡੋਨੇਟ ਕਰੋ। ਉਹ ਤੁਹਾਡਾ ਡੋਨੇਸ਼ਨ ਸਿੱਧਾ ਪਰਮਾਤਮਾ ਕੋਲ ਪਹੁੰਚੂ, ਪਰਮਾਤਮਾ ਕੋਲੋਂ ਇਹਨਾਂ ਕੋਲ ਵਾਪਸ ਆਊ। ਇਹਨਾਂ ਦੀ ਜਿਹੜੀ ਜਾਗਰਤੀ ਆ, ਹਿੰਮਤ ਆ, ਆਤਮਾ ਦੀ ਸ਼ਕਤੀ ਆ, ਉਹ ਵਧੂਗੀ। ਪਲੀਜ਼ ਮੇਰੀ ਸਤਿੰਦਰ ਕੌਰ ਸਿਬੀਆ ਦੀ ਛੋਟੀ ਜਿਹੀ ਬੇਨਤੀ ਪ੍ਰਵਾਨ ਕਰਿਓ ਕਿ ਜਿਹੜੀ ਆਪਣੀ ਅਰਦਾਸ ਹੁੰਦੀ ਆ, ਉਹਦਾ ਕਰਨ ਦਾ ਇੱਕ ਫਾਰਮੂਲਾ ਹੁੰਦਾ। ਮੇਰੀ ਜਦੋਂ ਆਤਮਾ ਦੀ ਜਾਗਰਤੀ ਹੋਈ ਆ, ਉਹ ਪਰਮਪਿਤਾ ਪਰਮਾਤਮਾ ਨੇ ਮੈਨੂੰ ਸ਼ੁਰੂ ਦੇ ਵਿੱਚ ਹੀ ਇਹ ਫਾਰਮੂਲਾ ਦਿੱਤਾ ਸੀ। ਮੇਰੇ ਅੰਦਰੋਂ ਆਵਾਜ਼ ਆਉਂਦੀ ਸੀ ਵੀ ਕੋਈ ਦੀਨ ਦੁਖੀ ਆ, ਹਨਾ, ਕੋਈ ਦਰਦ ਨਾ ਭਰਿਆ, ਉਹਨੂੰ ਅਰਦਾਸ ਦੇ ਦਾਂ। ਮੇਰੀਆਂ ਅਰਦਾਸਾਂ ਉਹ ਸਫਲ ਹੁੰਦੀਆਂ ਸੀ। ਇਹ ਗੋਡ ਗਿਫਟ ਦਿੱਤਾ ਮੈਨੂੰ। ਔਰ ਮੈਂ ਬੇਨਤੀ ਕਰਦੀ ਹਾਂ, ਮੈਂ ਪ੍ਰਧਾਨ ਸਾਹਿਬ ਨੂੰ ਇਹ ਅਰਦਾਸ ਦੇ ਕੇ ਜਾਊਂਗੀ। ਮੇਰੀ ਅਰਦਾਸ ਦਾ ਮਤਲਬ ਇਹ ਆ, ਜਦੋਂ ਤੁਸੀਂ ਸੌਣ ਲੱਗਦੇ ਹੋ, ਤੁਹਾਡਾ ਜਿਹੜਾ Sub conscious mind ਆ, ਉਹ ਸਿੱਧਾ ਪਰਮਾਤਮਾ ਨਾਲ ਕਨੈਕਟ ਹੋ ਜਾਂਦਾ। ਉਹਦੀਆਂ ਨੱਬੇ ਪਰਸੈਂਟ ਸ਼ਕਤੀਆਂ ਨੇ ਉਹਦੇ ਵਿੱਚ ਸਾਰਾ, ਜੋ ਬਰਮੰਡੇ ਸੋਈ ਪਿੰਡੇ, ਗੁਰਬਾਣੀ ਦੇ ਵਿੱਚ ਵੀ ਇਹ ਲਿਖਿਆ ਹੋਇਆ। ਸੋ ਤੁਹਾਡੇ ਹਰ ਇੱਕ ਇਨਸਾਨ ਦੇ ਵਿੱਚ ਇੰਨੀ ਸ਼ਕਤੀ ਆ, ਇੰਨੀ ਤਾਕਤ ਆ। ਰਾਤ ਨੂੰ ਜਦੋਂ ਤੁਸੀਂ ਸੌਣ ਲੱਗਦੇ ਹੋ, ਜੇ ਹਰ ਇੱਕ ਆਤਮਾ ਜੋ ਇੱਥੇ ਬੈਠੇ ਨੇ, ਮੈਂ ਉਹਨਾਂ ਲਈ ਇੱਕ ਅਰਦਾਸ ਦੇ ਕੇ ਜਾਊਂਗੀ। ਜਦੋਂ ਆਪਾਂ ਪ੍ਰੈਜ਼ੈਂਟ ਟੈਂਸ ਦੇ ਵਿੱਚ ਕੋਈ ਸੈਂਟੈਂਸ ਆਪਣੇ Sub conscious mind ਦੇ ਵਿੱਚ ਪਾਉਨੇ ਆ ਤਾਂ ਸਿੱਧਾ ਉਹ ਪਰਮਾਤਮਾ ਕੋਲ ਪਹੁੰਚਦਾ। ਇਹਦਾ ਜਿਹੜਾ ਹੁੰਦਾ law of attraction ਇੱਥੇ ਕੰਮ ਕਰਦਾ। ਜਿਸ ਤਰ੍ਹਾਂ ਆਪਾਂ ਕੰਧ 'ਚ ਬਾਲ ਮਾਰਦੇ ਆ, ਉਹ ਬਾਲ ਆਪਣੇ ਤੇ ਵਾਪਸ ਆਉਂਦੀ ਆ। ਆਪਣਾ ਵਿਚਾਰਾਂ ਦਾ ਖੇਲ ਇਹੀ ਆ। ਸ੍ਰਿਸ਼ਟੀ ਵਿੱਚ ਆਪਣੇ ਸਾਰੇ ਵਿਚਾਰ ਪਹੁੰਚਦੇ ਨੇ। ਆਪਣੀ ਸਪੇਸ ਦੇ ਵਿੱਚ ਇੱਕ ਲਾਇਬ੍ਰੇਰੀ ਆ, ਜਿਹਨੂੰ ਕਹਿੰਦੇ ਨੇ ਆਕਾਸ਼ਿਕ ਰਿਕਾਰਡਿੰਗ। ਹਰ ਇੱਕ ਪਰਸਨ ਦਾ ਉੱਤੇ ਨਾਮ ਲਿਖ ਕੇ ਉਹਨਾਂ ਦੀਆਂ ਬੁੱਕਸ ਪਈਆਂ ਨੇ ਲਾਇਬ੍ਰੇਰੀ ਦੇ ਵਿੱਚ। ਜਿਹੜਾ ਆਪਾਂ ਜੇ ਉਹ ਜੋ ਜਿਹੜਾ ਮੈਂ ਹੁਣ ਬੋਲ ਰਹੀ ਹਾਂ, ਇਹ ਉੱਤੇ ਜਮ੍ਹਾਂ ਹੋ ਰਿਹਾ। ਜਦੋਂ ਆਪਾਂ ਪ੍ਰੈਜ਼ੈਂਟ ਟੈਂਸ ਦੇ ਵਿੱਚ ਰਾਤ ਨੂੰ ਸੌਣ ਲੱਗੇ Sub conscious mind ਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਪਾਵਾਂਗੇ, ਉਹਨਾਂ ਨੂੰ ਪ੍ਰੈਜ਼ੈਂਟ ਟੈਂਸ ਦੇ ਵਿੱਚ ਪਾਓ। ਉਹ ਮੈਂ ਅਰਦਾਸ ਬਣਾ ਕੇ ਪ੍ਰਧਾਨ ਜੀ ਨੂੰ ਭੇਜੂੰਗੀ। ਇੱਥੇ ਜਿੰਨੇ ਵੀ ਕਿਸਾਨ ਵੀਰ ਨੇ, ਰਾਤ ਨੂੰ ਉਸ ਅਰਦਾਸ ਨੂੰ ਸਿਰਫ ਸੁਣ ਕੇ ਪੈਣਾ। ਜਦੋਂ ਤੁਸੀਂ ਸੁਣੋਗੇ, ਤੁਹਾਡੀ ਵਾਈਬ੍ਰੇਸ਼ਨ ਹਾਈ ਹੋਊਗੀ। ਪੂਰਾ ਬ੍ਰਹਮੰਡ ਵਾਈਬ੍ਰੇਸ਼ਨ ਆ, ਆਪਾਂ ਸਾਰੇ ਵਾਈਬ੍ਰੇਸ਼ਨ ਆ। ਜਦੋਂ ਉਹ ਵਾਈਬ੍ਰੇਸ਼ਨ ਇੱਕ ਹੋਊਗੀ, ਆਪਣਾ ਮੈਸੇਜ ਸਿੱਧਾ ਪਰਮਾਤਮਾ ਕੋਲ ਪਹੁੰਚੂ। ਪਰਮਾਤਮਾ ਨੇ ਦੇਰ ਸਵੇਰ ਉਹ ਆਪਣੀ ਸੁਣਨੀ ਸੁਣਨੀ ਆ। ਹੁਣ ਜਿਹੜੇ ਨੁਮਾਇੰਦੇ ਤਾਕਤਵਰ ਬਣੇ ਬੈਠੇ ਨੇ, ਤਾਂ ਉੱਥੇ ਸਾਰੀ ਕਾਇਨਾਤ ਕੰਮ ਕਰਨ ਲੱਗ ਜੂ।
ਹੂੰ ਕਿਉਂਕਿ ਕਹਿੰਦੇ ਵੀ ਨਾ ਪਰਮਾਤਮਾ ਦਾ ਹੁਕਮ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਹਨਾ?
ਬਸ ਮੇਰੀ ਇਹ ਬੇਨਤੀ ਆ। ਹਾਂ, ਬਾਹਰ ਬਾਹਰ ਹੁਕਮ ਨਾ ਕੋਈ। ਬਿਲ ਹਾਂ ਹਾਂ, ਕੁਛ ਵੀ ਆ।
ਉਹਦੇ ਹੁਕਮ ਤੋਂ ਬਾਹਰ ਚਾਹੇ ਕੋਈ ਜਿਹੜਾ ਮਰਜ਼ੀ ਰਾਜਾ ਏ, ਚਾਹੇ ਸੂਰਜ ਹੈ, ਚਾਹੇ ਚੰਦਰਮਾ, ਬੇਸ਼ੱਕ ਦੌੜ ਕਿਸੇ ਦੀ ਸੌ ਕਿਲੋਮੀਟਰ ਤੱਕ ਹੈ, ਕਿਸੇ ਦੀ ਦੋ ਸੌ, ਕਿਸੇ ਦੀ ਪੰਜ ਸੌ, ਲੇਕਿਨ ਉਹਦੀ ਹੱਦਾਂ ਤੋਂ ਬਾਹਰ ਕੋਈ ਨਹੀਂ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਹੱਦਾਂ ਤੋਂ ਬਾਹਰ ਕੋਈ ਨਹੀਂ, ਸਾਰਿਆਂ ਦੇ ਅੰਦਰ ਆਤਮਾ। ਸੋ ਮੈਂ ਇਹ ਅਰਦਾਸ ਤਿਆਰ ਕਰਕੇ ਦਊਂਗੀ, ਮੈਂ ਇਹਨਾਂ ਦੇ ਪੁਆਇੰਟ ਲੈ ਜੂ, ਮੈਂ ਆਨਲਾਈਨ ਅਰਦਾਸ ਤਿਆਰ ਕਰ ਕਰਕੇ ਦਿੰਨੀ ਆ। ਮੇਰੀ
ਅੱਛਾ, ਇਹ ਜਿਹੜੀ ਤੁਸੀਂ ਅਰਦਾਸ ਦੀ ਗੱਲ ਕਰ ਰਹੇ ਹੋ, ਹੁਣ ਸੰਗਤ ਨੇ ਕਹਿਣਾ ਜਿਹੜੇ ਸੁਣੂਗੀ ਇੱਥੇ ਵੀ ਅਸੀਂ ਵੀ ਲਾਹਾ ਲੈ ਲਈਏ।
ਹਾਂ, ਸਾਰਿਆਂ ਨੂੰ ਦਿਓ, ਸਾਰਿਆਂ ਨੂੰ।
ਅੱਛਾ, ਕਿੱਦਾਂ?
ਉਹ ਮੈਂ ਪ੍ਰਧਾਨ ਸਾਹਿਬ ਦੇ ਮੋਬਾਈਲ ਦੇ ਵਿੱਚ ਜਮ੍ਹਾਂ ਕਰ ਦੇਣੀ ਆ ਅਰਦਾਸ, ਉਹ ਜਮ੍ਹਾਂ ਹੋ ਜੂ, ਹਰ ਇੱਕ ਮੋਬਾਈਲ ਤੇ ਪਹੁੰਚੂਗੀ।
ਅੱਛਾ ਅੱਛਾ, ਫਿਲ ਫਿਲਹਾਲ ਨਹੀਂ ਦੱਸ ਸਕਦੇ ਇਸ ਟਾਈਮ?
ਨਹੀਂ, ਉਹ ਉਹ ਥੋੜੀ ਜਿਹੀ ਲੰਬੀ ਆ।
ਅੱਛਾ,
ਹਾਂ, ਉਹ ਥੋੜਾ ਜਿਹਾ ਸ਼ਾਂਤੀ ਨਾਲ ਤਿਆਰ ਕਰਨ ਵਾਲੀ ਆ, ਕਿਉਂਕਿ ਉਹਨਾਂ ਕੁਐਸਚਨ ਤੁਹਾਡੇ ਹੋਣਗੇ ਵੀ ਤੁਹਾਡੀ ਮੰਗ ਕੀ ਆ, ਡਿਮਾਂਡ ਕੀ ਆ।
ਠੀਕ ਹੈ, ਠੀਕ ਹੈ, ਅੱਛਾ ਅੱਛਾ,
ਇੱਕ ਹੋਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੀ ਆ, ਜਦੋਂ ਆਤਮਾ ਦੀ ਜਾਗਰਤੀ ਹੁੰਦੀ ਆ, ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਦੁਨੀਆ ਤੇ ਕੀ ਕਰਨ ਆਏ ਆ, ਆਪਾਂ ਕੌਣ ਆ, ਆਪਣਾ ਅਸਲੀ ਘਰ ਕਿੱਥੇ ਆ।
ਹੂੰ
ਸੋ ਮੇਰੀ ਜਦੋਂ ਆਤਮਾ ਦੀ ਜਾਗਰਤੀ ਹੋਈ ਹੈ, ਮੈਨੂੰ ਪਰਮਾਤਮਾ ਨੇ ਹਰ ਇੱਕ ਚੀਜ਼ ਦਾ ਗਿਆਨ ਕਰਤਾ ਵੀ ਮੈਂ ਕਿਸ ਡਿਮੈਂਸ਼ਨ ਦੇ ਵਿੱਚੋਂ ਆਈ ਆ, ਕੀ ਕਰਨ ਆਈ ਆ, ਕਿਵੇਂ ਉੱਥੇ ਪਹੁੰਚਣੀ ਆ। ਆ ਜਿਹੜੀਆਂ ਸਾਰੀਆਂ ਆਤਮਾਵਾਂ ਬੈਠੀਆਂ ਨੇ, ਇਹ ਜਾਣੇ ਅਣਜਾਣੇ ਡਾਇਰੈਕਟਲੀ ਇਨਡਾਇਰੈਕਟਲੀ ਆਪਣਾ ਸੋਲ ਪਰਪਸ ਪੂਰਾ ਕਰ ਰਹੀਆਂ ਨੇ। ਇਹਨਾਂ ਨੂੰ ਪਤਾ।
ਅੱਛਾ ਅੱਛਾ ਇੱਕ ਇੱਕ ਚੀਜ਼ ਜ਼ਰੂਰ ਦੱਸੋ, ਜਿੱਦਾਂ ਤੁਸੀਂ ਅਰਦਾਸ ਦੀ ਗੱਲ ਕੀਤੀ ਹੈ, ਇਹ ਵੀ ਮੰਨਿਆ ਜਾਂਦਾ ਵੀ ਭੋਲੇ ਭਾਅ ਦੇ ਵਿੱਚ ਨਾ ਵੀ ਅਰਦਾਸ ਦੀ ਕੋਈ ਲੈਂਗੁਏਜ ਨਹੀਂ ਹੁੰਦੀ, ਹਨਾ?
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਗੋਬਿੰਦ ਭਾਉ ਭਗਤ ਕਾ ਭੂਖਾ, ਹਨਾ? ਵੀ ਉਹ ਤੁਸੀਂ ਜਿਹੜੀ ਮਰਜ਼ੀ ਉਹਦੇ ਵਿੱਚ ਕਰ ਦੋ, ਬਸ ਤੁਹਾਡੇ ਅੰਦਰ ਭਾਵ ਹੋਣਾ ਚਾਹੀਦਾ।
ਪਰ ਇੱਕ ਗੱਲ ਮੈਂ ਕਹਿਣੀ ਹੈ ਵੀ ਜਿਵੇਂ ਤੁਸੀਂ ਜਿੱਤਣਾ ਚਾਹੁੰਦੇ ਆ, ਜਿਹੜੀਆਂ ਤੁਹਾਡੀਆਂ ਖੁਆਇਸ਼ਾਂ ਨੇ, ਉਹ ਤੁਸੀਂ ਮਨ 'ਚ ਸ਼ੰਕਾ ਨਹੀਂ ਰੱਖਣੀ ਵੀ ਪੂਰੀਆਂ ਨਹੀਂ ਹੋਣੀਆਂ। ਤੁਸੀਂ ਪਰਮਾਤਮਾ ਨੂੰ ਰਾਤ ਨੂੰ ਇਹ ਕਹਿ ਕੇ ਭੱਜਣਾ ਵੀ ਪੂਰੀਆਂ ਹੋ ਗਈਆਂ, ਹੋ ਗਈਆਂ ਪੂਰੀਆਂ, ਨਿਸ਼ਚੈ ਕਰਮ।
ਹੂੰ ਠੀਕ ਹੈ, ਨਿਸ਼ਚੈ ਕਰ ਆਪਣੀ ਜੀਤ ਕਰੋ।
ਹਾਂ, ਉਹ ਜਿਹੜੀ ਆਵਾਜ਼ ਉੱਪਰ ਜਾਊਗੀ, ਉਹ ਬੁਲੰਦ ਆਵਾਜ਼ ਪਰਮਾਤਮਾ ਨੇ ਨੀਚੇ ਭੇਜਣੀ ਆ।
ਠੀਕ ਹੈ, ਹਾਂ ਇਹ ਜ਼ਰੂਰ ਹੈ ਕਈ ਵਾਰੀ।
ਜਿਹੜੇ ਨੁਮਾਇੰਦੇ ਨੇ, ਉਹ ਤੁਹਾਡੇ ਮੂਹਰੇ ਹੱਥ ਜੋੜ ਕੇ ਆ ਕੇ ਖੜਨਗੇ। ਅੱਛਾ, ਇੱਕ ਹੋਰ ਵੱਡਾ ਕਾਰਨ ਆ, ਆਪਾਂ ਇੱਥੇ ਕਿਉਂ ਆ?
ਠੀਕ ਹੈ, ਠੀਕ,
ਹਰ ਇੱਕ ਇਨਸਾਨ ਦਾ ਦੁਨੀਆ ਤੇ ਜਨਮ ਲੈਣ ਦਾ ਕਾਰਨ karmic account.
ਹੂੰ।
ਪਿਛਲੇ ਜਨਮਾਂ 'ਚ ਜਿਹੜਾ ਕੁਛ ਆਪਾਂ ਕਰਕੇ ਆਏ ਆ, ਉਹ ਆਪਣੀ ਆਤਮਾ 'ਚ, ਆਪਣੀ ਡੀਐਨਏ 'ਚ ਰਿਕਾਰਡਿੰਗ ਆ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਜਿਹੜੇ ਹੁਣ ਬੈਠੇ ਆ ਨੁਮਾਇੰਦਿਆਂ ਨੁਮਾਇੰਦਿਆਂ ਨਾਲ ਆਪਣਾ ਕੋਈ karmic account ਹੈ ਵੀ, ਕੈਲਕੂਲੇਸ਼ਨ ਹੈਗੀ ਆ।
ਕੋਈ ਕੈਲਕੂਲੇਸ਼ਨ ਹੈਗੀ ਆ ਪਿਛਲੀ? ਹਾਂਜੀ।
ਇਹ ਜਿਹੜੀ ਮੇਰੀ ਅਰਦਾਸ ਆ, ਉਹ ਕੈਲਕੂਲੇਸ਼ਨ ਨੂੰ ਜਦੋਂ ਆਪਾਂ ਹੋਪੋਨੋਪੋਨੋ ਦੀ ਇੱਕ ਪ੍ਰੇਅਰ ਆ, ਉਹ ਆਪਾਂ ਮਾਫੀ ਮੰਗਣੀ ਆ, ਚਾਰ ਲਾਈਨਾਂ ਨੇ, ਹਨਾ, ਉਹ ਮੈਂ ਸਾਰਾ ਸਮਝਾ ਦੂੰਗੀ।
ਅੱਛਾ ਜੀ। ਅੱਛਾ ਜੀ। ਚਲੋ।
ਜਦੋਂ ਆਪਾਂ ਚਾਰ ਲਾਈਨਾਂ ਬੋਲਾਂਗੇ ਤਾਂ ਉਹਨਾਂ ਨਾਲ karmic account ਆਪਣਾ ਘਟਣਾ ਸ਼ੁਰੂ ਹੋ ਜਾਊਗਾ। ਜਿਹੜੇ ਹੁਣ ਆਕੜੇ ਬੈਠੇ ਨੇ ਉਹ ਨਰਮ ਹੋ ਜਾਣਗੇ। ਨਰਮ ਹੋਣ ਤੋਂ ਬਾਅਦ ਪਰਮਾਤਮਾ ਦੀ ਡਿਊਟੀ ਆ, ਜਦੋਂ ਆਪਾਂ ਡਿਵਾਈਨ ਨੂੰ ਸਰੈਂਡਰ ਕਰਤਾ, ਸਭ ਤੋਂ ਪਹਿਲਾਂ ਮੈਂ ਸਰੈਂਡਰ ਕਰਾਉਂਗੀ ਡਿਵਾਈਨ ਨੂੰ, ਯੂਨੀਵਰਸ ਨਾਲ ਕਨੈਕਟ ਕਰੂੰ।
ਹੂੰ ਹੂੰ। ਅੱਛਾ ਅੱਛਾ, ਮੈਂ ਥੋੜਾ ਜਿਹਾ ਨਾ ਹੁਣ ਇੱਥੇ ਵਿਊਅਰ ਇਹ ਕਹਿਣਗੇ ਵੀ ਅਰਦਾਸ ਤਾਂ ਇੱਥੇ ਹੁੰਦੀ ਆ, ਅਰਦਾਸ ਤਾਂ ਅਸੀਂ ਕਰਦੇ ਵੀ ਹੈ ਨਾ, ਪਰ ਮੈਨੂੰ ਇੱਕ ਚੀਜ਼ ਤੁਹਾਡੀ ਸਮਝ ਆਈ ਜੋ ਮੈਂ ਨੋਟ ਕੀਤਾ ਵੀ ਅਰਦ- ਅਸੀਂ ਅਰਦਾਸ ਤਾਂ ਕਰਦੇ ਹਾਂ, ਜਿੱਦਾਂ ਤੁਸੀਂ ਕਿਹਾ ਵੀ ਨਿਸ਼ਚੇ ਨਹੀਂ ਸਾਡਾ ਹੁੰਦਾ, ਹਨਾ?
ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਜਿੱਦਾਂ ਹੁਣ ਅਸੀਂ ਗੁਰੂ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਵੀ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਵੀ ਇਦਾਂ ਕਰਕੇ ਸਾਡਾ ਮਸਲਾ ਹੱਲ ਹੋਵੇ, ਕਿਤੇ ਨਾ ਕਿਤੇ ਮਨ 'ਚ ਸ਼ੰਕਾ ਹੁੰਦੀ ਹੈ ਵੀ ਪਤਾ ਨਹੀਂ ਹੋਊਗਾ ਨਹੀਂ ਹੋਊਗਾ, ਫਿਰ ਤਾਂ ਹੀ ਲੋਕੀ ਕਿਤੇ ਹੋਰ ਪਾਸੇ ਵੀ ਭੱਜਦੇ ਆ, ਕਦੇ ਫਲਾਣੀ ਜਗ੍ਹਾ ਵੀ ਚਲੇ ਗਏ, ਫਲਾਣੀ ਜਗ੍ਹਾ ਵੀ ਚਲੇ ਗਏ, ਵੀ ਚਲੋ ਇੱਧਰ ਤੋਂ ਨਹੀਂ ਹੋਈ ਉੱਧਰ ਤੋਂ ਹੋ ਜਾਊਗੀ।
ਹੂੰ ਸ਼ੰਕਾ, ਡਾਊਟ। ਹਾਂ ਹਾਂ ਹਾਂ, ਇਹ ਤੁਹਾਨੂੰ ਇੱਕ ਲਾ ਆਫ ਅਟਰੈਕਸ਼ਨ ਦਾ ਇਹ ਮੇਨ ਦੱਸਦੀ ਹਾਂ ਵੀ ਜਦੋਂ ਆਪਾਂ ਕੋਈ ਕੰਮ ਕਰਨਾ, ਉਹਦੇ ਵਿੱਚ ਹੰਡਰਡ ਪਰਸੈਂਟ ਐਨਰਜੀ ਪਾਓ, ਹਨਾ?
ਹੂੰ ਹੂੰ ਹੂੰ
ਵੀ ਆਪਾਂ ਨੂੰ ਇਹ ਹੋਣਾ ਚਾਹੀਦਾ ਵੀ ਮੇਰਾ ਇਹ ਕੰਮ ਪੂਰਾ ਹੋਊਗਾ। ਜਦੋਂ ਆਪਾਂ ਇਹ ਐਨਰਜੀ ਉੱਤੇ ਭੇਜਾਂਗੇ, ਪਰਮਾਤਮਾ ਬੜਾ ਭੋਲਾ, ਉਹ ਬੜਾ ਕਾਈਂਡ ਆ, ਉਹਨੂੰ ਕੁਛ ਨਹੀਂ ਪਤਾ। ਜੇ ਆਪਾਂ ਹਾਏ ਹਾਏ ਕਰਾਂਗੇ, ਉਹ ਹਾਏ ਹਾਏ ਹੀ ਭੇਜੂਗਾ। ਜੇ ਆਪਾਂ ਮਰਗੇ ਮਰਗੇ ਕਰਾਂਗੇ, ਉਹ ਮਰਗੇ ਮਰਗੇ ਹੀ ਭੇਜੂਗਾ, ਹਨਾ? ਜੇ ਆਪਾਂ ਇਹ ਕਹਾਂਗੇ ਮੇਰਾ ਇਹ ਕੰਮ ਹੋ ਗਿਆ, ਹਨਾ, ਤਾਂ ਉਹ
ਹੂੰ। ਜਿੱਦਾਂ ਭਾਈ ਬਚਿੱਤਰ ਸਿੰਘ ਨੇ ਕਿਹਾ ਸੀਗਾ, ਹਾਥੀ ਆ ਰਿਹਾ ਸੀ, ਉਹ ਕਹਿੰਦੇ ਵੀ ਕੌਣ ਹੈ ਬਚਿੱਤਰ ਸਿੰਘ ਮੂਹਰੇ ਆ ਰਿਹਾ, ਕਿ ਕਹਿੰਦੇ ਇਹ ਤਾਂ ਛੋਟਾ ਜਿਹਾ ਕੱਟਾ ਹੈ, ਉਹਨਾਂ ਨੂੰ ਹਾਥੀ ਵੀ ਕੱਟਾ ਦਿਖ ਰਿਹਾ ਸੀ।
ਹਾਂ ਹੂੰ ਹੂੰ ਹਾਂਜੀ, ਕੱਟਾ ਦਿਸਿਆ। ਹਾਂ ਵੀ ਇਸੇ ਕਰਕੇ ਜੋ ਤੁਸੀਂ ਸੈਂਟੈਂਸ ਆ, ਤੁਹਾਡੀਆਂ ਘਰ ਦੀਆਂ ਮੁਸ਼ਕਲਾਂ ਨੇ, ਕੋਈ ਵੀਰ ਮੇਰਾ ਫੋਨ ਨੰਬਰ ਲੈ ਕੇ ਮੇਰੇ ਤੋਂ ਅਰਦਾਸ ਲੈ ਸਕਦਾ, ਕਿਉਂਕਿ ਵੈਸੇ ਮੇਰੀ ਛੋਟੀ ਜਿਹੀ ਐਨਰਜੀ ਰੱਖੀ ਹੋਈ ਆ ਨਾ ਅਰਦਾਸ ਦੀ, ਉਹ ਸਾਡਾ ਹੁੰਦਾ ਆਤਮਾ ਦੀ ਜਾਗਰਤੀ ਵਿੱਚ।
ਅੱਛਾ ਜੀ।
ਜੇ ਅਸੀਂ ਕਿਸੇ ਦਾ ਫ੍ਰੀ ਕੰਮ ਕਰਦੇ ਹਾਂ, ਉਹਦੀ ਐਨਰਜੀ ਸਾਡੇ ਵੱਲ ਮਾੜੀ ਆਉਂਦੀ ਆ, ਅਸੀਂ ਕੰਮ ਕਰਨ ਜੋਗੇ ਨਹੀਂ ਰਹਿੰਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਪਰ ਮੈਂ ਕਿਸਾਨਾਂ ਲਈ ਇਹ ਫ੍ਰੀ ਅਰਦਾਸ ਕਰੂੰਗੀ।
ਠੀਕ ਹੈ, ਠੀਕ ਹੈ, ਕੋਈ ਨਹੀਂ।
ਮੇਰੀ ਬੇਨਤੀ ਆ ਵੀ ਮੈਂ ਅਰਦਾਸ ਦੇਵਾਂਗੀ ਸਾਰੇ ਰਾਤ ਨੂੰ, ਉਹ ਅਰਦਾਸ ਨਾ ਸਿਰਫ ਸੁਣਨੀ ਆ।
ਠੀਕ ਹੈ, ਠੀਕ ਹੈ।
ਸਵੇਰੇ ਆ ਜਿਹੜੀ ਦੋ ਕੁ ਮਿੰਟ ਦੀ ਆ ਪ੍ਰਕਿਰਤੀ ਨਾਲ ਜੁੜਨ ਦੀ, ਸਭ ਤੋਂ ਪਹਿਲਾ ਕੰਮ ਯੂਨੀਵਰਸ ਨਾਲ ਕਨੈਕਟ ਕਰਨਾ, ਐਂਜਲ ਨਾਲ। ਦੋ ਦੇਵਤੇ ਦਿੱਤੇ ਹੁੰਦੇ ਨੇ ਆਪਾਂ ਨੂੰ ਜਨਮ ਤੋਂ ਮੌਤ ਤੱਕ, ਆਪਾਂ ਉਹਨਾਂ ਤੋਂ ਕੰਮ ਹੀ ਨਹੀਂ ਲੈਂਦੇ, ਉਹਨਾਂ ਨਾਲ ਕਨੈਕਟ।
ਹਾਂ, ਚਲੋ ਇਹ ਇਹ ਵਾਰਤਾ ਥੋੜੀ ਜਿਹੀ ਲੰਬੀ ਹੋ ਜਾਣੀ, ਫਿਰ ਆਪਾਂ ਇੱਥੇ ਕੰਪਾਈਲ ਕਰਦੇ ਆ ਇਹਨੂੰ।
ਹਾਂ ਹਾਂਜੀ ਹਾਂਜੀ, ਬਸ ਮੈਂ ਅਰਦਾਸ ਤਿਆਰ ਕਰੂੰ
ਹੁਣ ਹੁਣ ਮੈਂ- ਮੈਨੂੰ ਨਾ ਥੋੜਾ ਜਿਹਾ ਹੁਣ ਜਿਹੜੇ ਵਿਊਅਰ ਨੇ ਸੁਣਨਾ, ਮੈਂ ਐਂਡ 'ਚ ਮੈਂ ਥੋੜਾ ਜਿਹਾ ਨਿਚੋੜ ਚਾਹੁੰਦਾ ਇਹਦਾ।
ਜੀ।
ਅਰਦਾਸ ਅਸ- ਅਸੀਂ ਸਾਰੇ ਕਰਦੇ ਹਾਂ ਹਨਾ ਪਰਮਾਤਮਾ ਦੇ ਚਰਨਾਂ 'ਚ, ਫਿਰ ਤੁਹਾਨੂੰ ਤੁਹਾਨੂੰ ਉਹ ਨਹੀਂ ਲੱਗਦਾ ਵੀ ਜਿਹੜੀ ਅਸੀਂ ਅਰਦਾਸ ਕਰ ਰਹੇ ਹਾਂ ਉਹ 'ਚ ਉਹ 'ਚ ਕੋਈ ਕਮੀ ਹੈ ਸਾਡੀ 'ਚ?
ਬਿਲਕੁਲ ਬਿਲਕੁਲ। ਕਮੀ ਇਹ ਹੈ ਵੀ ਤੁਸੀਂ ਪ੍ਰੈਜ਼ੈਂਟ ਟੈਂਸ ਚ ਦੇ ਵਿੱਚ ਉੱਪਰ ਚੀਜ਼ਾਂ ਨਹੀਂ ਪਹੁੰਚਾਉਂਦੇ, ਤੁਹਾਡੇ ਅੰਦਰ ਫੀਅਰ, ਗਿਲਟ।
ਹੂੰ। ਪਰ ਅਰਦਾਸ 'ਚ ਤਾਂ ਕੋਈ ਕਮੀ ਨਹੀਂ, ਸਾਡ ਕਮੀ ਸਾਡੇ 'ਚ ਆ ਹਨਾ, ਵੀ ਜਿਹੜੀ ਗੁਰੂ ਪਾਤਸ਼ਾਹ ਨੇ ਸਾਨੂੰ ਅਰਦਾਸ ਦਿੱਤੀ ਉਸ 'ਚ ਤਾਂ ਨਹੀਂ ਕੋਈ ਕਮੀ ਹਨਾ।
ਨਹੀਂ ਨਹੀਂ, ਕਮ ਕਮੀ ਤੁਹਾਡੇ ਚ ਆ, ਇਨਸਾਨ ਚ ਆ। ਹਾਂ ਹਾਂ, ਨਾ ਉਹ ਚ ਕੋਈ ਕਮੀ ਨਹੀਂ, ਤੁਹਾਡੇ ਤੁਹਾਡੇ ਫੀਅਰ ਅੰਦਰ ਨੇ, ਤੁਹਾਡੇ ਡੀਐਨਏ ਚ ਨੇ, ਤੁਹਾਡੀ ਆਤਮਾ ਚ ਜਮਾ ਨੇ।
ਹਾਂ, ਹੁਣ ਕਹੇ ਹਾਂ, ਹੁਣ ਹੁਣ ਗੱਲ ਕਲੀਅਰ ਹੋ ਗਈ ਨਾ। ਕਈ ਵਾਰੀ ਬੰਦੇ ਫਿਰ ਨਾ ਉਹ ਦ- ਦੁਫਾੜ 'ਚ ਪੈ ਜਾਂਦੇ ਆ ਹਨਾ।
ਹਾਂਜੀ ਹਾਂ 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 ਹਾਂਜੀ ਹਾਂਜੀ ਹਾਂਜੀ,
ਚਲੋ ਆਪਣਾ ਆਪਣਾ ਢੰਗ ਹੈ ਜੀ ਸਾਰਿਆਂ ਦਾ, ਤੇ ਮੈਨੂੰ ਬਹੁਤ ਚੰਗਾ ਲੱਗਿਆ ਤੁਸੀਂ ਜਿਹੜੇ ਕਹੇ ਨਾ, ਜਿਹੜੇ ਇਮੋਸ਼ਨਸ ਹੁੰਦੇ ਸਾਡੇ, ਜਜ਼ਬਾਤ ਹੁੰਦੇ ਨਾ, ਦੂਜੇ ਤੱਕ ਪਹੁੰਚਦੇ ਜ਼ਰੂਰ ਆ ਹਨਾ।
ਬਿਲਕੁਲ ਬਿਲਕੁਲ।
ਤੇ ਜ਼ਰੂਰ ਇਹ ਬੇਨਤੀ ਹੈ ਮਾਤਾ ਜੀ ਦੀ ਵੀ ਕਿ ਅਸੀਂ ਜਿੱਥੇ ਵੀ ਹੈਗੇ, ਜੇ ਤੁਸੀਂ ਇੱਥੇ ਨਹੀਂ ਆ ਸਕਦੇ, ਆਪਣੀ ਅਰਦਾਸ ਬੇਨਤੀ ਜ਼ਰੂਰ ਕਰਿਓ ਵੀ ਇਹਨਾਂ ਕਿਸਾਨਾਂ ਨੂੰ ਪਰਮਾਤਮਾ ਹਿੰਮਤ ਦੇਵੇ ਤੇ।
ਇਹਨਾਂ ਦੇ ਚਿਹਰੇ ਇਦਾਂ ਦੇ ਆ, ਦੇਖੋ ਤੁਸੀਂ ਹਲੇ ਵੀ ਬੇਸ਼ੱਕ ਇਹਨਾਂ ਨੇ ਮਰਨ ਵਰਤ ਦੇ ਉੱਤੇ ਬੈਠੇ ਆ, ਲੇਕਿਨ ਇਹਨਾਂ ਦੇ ਚਿਹਰੇ।
ਕਿੰਨੇ ਖੁਸ਼ ਨੇ, ਖਿੜੀਆਂ ਖਿੜੀਆਂ ਆਤਮਾਵਾਂ ਨੇ, ਫੁੱਲਾਂ ਦੀ ਤਰ੍ਹਾਂ ਖਿੜੇ ਹੋਏ ਨੇ ਇਹ।
ਹਾਂਜੀ ਹਾਂਜੀ।
ਆਹ ਜਿਹੜੀਆਂ ਪਵਿੱਤਰ ਆਤਮਾਵਾਂ ਇੱਥੇ ਬੈਠੀਆਂ ਨੇ, ਇਹ ਕੋਈ ਐਵੇਂ ਨਹੀਂ ਬੈਠੀਆਂ। ਇਹਨਾਂ ਆਤਮਾਵਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਅੰਸ਼ ਆ। ਇੰਨੀ ਹਿੰਮਤ ਕਰਨਾ, ਬਾਕੀ ਡੱਲੇਵਾਲ ਸਾਹਿਬ, ਜਗਜੀਤ ਬਾਈ ਜੀ ਨੂੰ ਇੰਨੇ ਦਿਨ ਬੈਠਣਾ ਕੋਈ ਆਮ ਆਦਮੀ ਨਹੀਂ ਬੈਠ ਸਕਦਾ। ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਤੋਂ ਬਚਾਉਣ ਲਈ ਆਪਣਾ ਸਾਰਾ ਸਰਬੰਸ ਵਾਰ ਦਿੱਤਾ, ਉਹਨਾਂ ਦਾ ਅੰਸ਼ ਇਹਨਾਂ ਆਤਮਾਵਾਂ ਦੇ ਵਿੱਚ ਆ। ਤੇ ਦੇਖ ਕੇ ਬਹੁਤ ਦੁੱਖ ਆਉਂਦਾ, ਬਹੁਤ ਦਰਦ ਆਉਂਦਾ, ਆਂਸੂ ਵੀ ਆਉਂਦੇ ਨੇ ਕਿ ਇਹਨਾਂ ਨੂੰ ਇੰਨੀ ਹਿੰਮਤ ਕਿੱਥੋਂ ਆਈ, ਕਿਉਂਕਿ ਉਹ ਬਾਹਰਲੀਆਂ ਤਾਕਤਾਂ ਨਾਲ ਲੜੇ ਸੀ, ਇਹ ਅੰਦਰਲੀਆਂ ਤਾਕਤਾਂ ਨਾਲ ਲੜ ਰਹੇ ਨੇ। ਸੇਮ ਉਹੀ ਚੀਜ਼ ਆ, ਉਹੀ ਰੂਪ ਆ, ਕਿਉਂਕਿ ਆਤਮਾ ਦੇ ਵਿੱਚ ਪਰਮਾਤਮਾ ਹੁੰਦਾ। ਕਰੋਨਾ ਦੇ ਟਾਈਮ ਤੋਂ ਮੈਂ ਇੱਕ ਆਤਮਿਕ ਜਾਗਰਤ ਹੋ ਚੁੱਕੀ ਹਾਂ, ਇਸ ਲਈ ਮੈਂ ਆਤਮਾ ਦੀ ਆਵਾਜ਼ ਨੂੰ ਸਮਝਦੀ ਹਾਂ। ਇਹ ਪਵਿੱਤਰ ਆਤਮਾਵਾਂ, ਪਵਿੱਤਰ ਰੂਹਾਂ ਇੰਨੀਆਂ ਸ਼ਕਤੀਆਂ ਦੇ ਨਾਲ ਭਰੀਆਂ ਹੋਈਆਂ ਬੈਠੀਆਂ ਨੇ। ਤੁਸੀਂ ਸਾਰੇ ਜਿੰਨੇ ਵੀ ਸ਼ਾਸਕ ਹੋ, ਜਿੰਨੇ ਵੀ ਸਪਿਰਚੁਅਲ ਲੋਕ ਨੇ, ਪਲੀਜ਼ ਮੈਂ ਬੇਨਤੀ ਕਰਦੀ ਹਾਂ, ਆਪਣੀ ਭਗਤੀ ਦਾ ਕੁਛ ਡੋਨੇਟ ਕਰਕੇ ਇਹਨਾਂ ਲਈ ਤੁਸੀਂ ਡੋਨੇਟ ਕਰੋ, ਕਿਉਂਕਿ ਕਿ ਆਪਾਂ ਜੋ ਭਗਤੀ ਕਰਦੇ ਹਾਂ, ਜੋ ਸਾਧਨਾ ਕਰਦੇ ਹਾਂ, ਜੋ ਪਾਠ ਪੂਜਾ ਕਰਦੇ ਹਾਂ, ਅਗਰ ਆਪਾਂ ਡੋਨੇਟ ਕਰੀਏ ਕਿਸੇ ਨੂੰ, ਉਹ ਬਹੁਤ ਵਧੀਆ ਤਰੀਕੇ ਨਾਲ ਪਰਮਾਤਮਾ ਉਹਨਾਂ ਤੱਕ ਪਹੁੰਚਾ ਦਿੰਦਾ। ਮੇਰੀ ਇਹੀ ਬੇਨਤੀ ਆ, ਜੋ ਵੀ ਲੋਕ ਭਗਤੀ ਕਰਦੇ ਨੇ, ਪਾਠ ਕਰਦੇ ਨੇ, ਮੈਡੀਟੇਸ਼ਨ ਕਰਦੇ ਨੇ, ਉਹ ਆਪਣਾ ਕੁਛ ਪਰਸੈਂਟ ਇਹਨਾਂ ਆਤਮਾਵਾਂ ਨੂੰ ਜ਼ਰੂਰ ਡੋਨੇਟ ਕਰਨ। ਪਰਮ ਪਿਤਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਜਦੋਂ ਤੁਸੀਂ ਡੋਨੇਟ ਕਰੋਗੇ ਤਾਂ ਉਹ ਇਹਨਾਂ ਕੋਲ ਜ਼ਰੂਰ ਪਹੁੰਚੂਗਾ। ਤੁਸੀਂ ਦਸ ਪਰਸੈਂਟ ਆਪਣੀ ਪੂਰੀ ਭਗਤੀ ਦਾ ਪੰਜ ਪਰਸੈਂਟ ਇਹਨਾਂ ਨੂੰ ਡੋਨੇਟ ਕਰ ਸਕਦੇ ਹੋ। ਜਿਹੜਾ ਇਹ ਡੋਨੇਸ਼ਨ ਆ, ਇਹ ਪਰਮ ਪਿਤਾ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਬਹੁਤ ਵੱਡਾ ਡੋਨੇਸ਼ਨ ਆ। ਮੈਂ ਆਪਣੀ ਭਗਤੀ ਵੀ ਡੋਨੇਟ ਕੀਤੀ ਆ ਦਸ ਪਰਸੈਂਟ, ਪੰਜ ਪਰਸੈਂਟ ਬਾਕੀਆਂ ਨੂੰ ਪੰਜ ਪਰਸੈਂਟ ਮੈਂ ਆਪਣਾ ਜਗਜੀਤ ਭਾਈ ਸਾਹਿਬ ਨੂੰ, ਬਾਕੀ ਆਪਣੀਆਂ ਅਰਦਾਸਾਂ ਦੇ ਵਿੱਚ ਵੀ ਮੈਂ ਹਮੇਸ਼ਾ ਇਹਨਾਂ ਨੂੰ ਲੈਂਦੀ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਪੂਰੀ ਪ੍ਰਕਿਰਤੀ ਨੂੰ ਵੀ ਜਦੋਂ ਰਾਤ ਨੂੰ ਅਰਦਾਸ ਕਰਕੇ ਪੈਂਦੇ ਆ ਤਾਂ ਮੇਰੇ ਕਿਸਾਨ ਵੀਰਾਂ ਲਈ, ਮੇਰੀਆਂ ਭੈਣਾਂ ਲਈ ਜ਼ਰੂਰ ਅਰਦਾਸ ਕਰਿਓ। ਉਹ ਅਰਦਾਸ ਸਿੱਧੀ ਪ੍ਰਮਾਤਮਾ ਕੋਲ ਪਹੁੰਚੂ ਔਰ ਜੋ ਨੁਮਾਇੰਦੇ ਸਾਡੀਆਂ ਗੱਲਾਂ ਨਹੀਂ ਮੰਨ ਰਹੇ, ਉਹ ਪੂਰੀ ਸ੍ਰਿਸ਼ਟੀ ਲੱਗ ਜਾਂਦੀ ਹੈ ਜਦੋਂ ਤੁਸੀਂ ਸਹੀ ਹੁੰਦੇ ਹੋ ਤਾਂ ਉਸ ਚੀਜ਼ ਨੂੰ ਮਤਲਬ ਉਹਨਾਂ ਨੂੰ ਮਨਾਉਣਾ, ਫਿਰ ਉਹਨਾਂ ਨੂੰ ਮਜਬੂਰ ਹੋਣਾ ਪੈ ਜਾਂਦਾ। ਮੈਂ ਚਾਹੁੰਦੀ ਹਾਂ ਕਿ ਹਰ ਇੱਕ ਜਿਹੜੀ ਆਤਮਾ ਕਰੋੜਾਂ ਦੀ ਆਪਣੀ ਜਨਤਾ, ਜੇ ਆਪਾਂ ਪ੍ਰੇਅਰ ਕਰੀਏ, ਪ੍ਰਾਰਥਨਾ ਕਰੀਏ ਰਾਤ ਨੂੰ ਸੌਣ ਲੱਗੇ ਇਹਨਾਂ ਵੀਰਾਂ ਲਈ, ਕਿਸਾਨਾਂ ਲਈ, ਉਹ ਪ੍ਰਾਰਥਨਾ ਤੁਹਾਡੀ ਜ਼ਰੂਰ ਮਨਜ਼ੂਰ ਕੀਤੀ ਜਾਊਗੀ। ਪਲੀਜ਼ ਗਿਆਨ ਡੋਨੇਟ ਕਰੋ, ਭਗਤੀ ਡੋਨੇਟ ਕਰੋ, ਮੈਡੀਟੇਸ਼ਨ ਡੋਨੇਟ ਕਰੋ, ਉਹ ਇਹਨਾਂ ਤੱਕ ਜ਼ਰੂਰ ਪਹੁੰਚੂ, ਇਹਨਾਂ ਨੂੰ ਸ਼ਕਤੀ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।